ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ, ਜਿਸ ਤੇ ਕਿ ਅੱਜ ਇੱਕ ਵਾਰ ਮੁੜ ਤੋਂ ਸੁਣਵਾਈ ਹੋਈ। ਜੀ ਹਾਂ, ਮੋਹਾਲੀ ਅਦਾਲਤ ਵਿੱਚ ਦੋਹਾਂ ਧਿਰਾਂ ਵਿਚਾਲੇ ਅੱਜ ਇੱਕ ਵਾਰ ਫਿਰ ਤੋਂ ਬਹਿਸ ਹੋਈ। ਕਰੀਬ ਦੋ ਘੰਟੇ ਤੱਕ ਇੱਥੇ ਬਹਿਸ ਹੋਈ ਤੇ ਦੋਹਾਂ ਪੱਖਾਂ ਵੱਲੋਂ ਆਪੋ ਆਪਣੀਆਂ ਦਲੀਲਾਂ ਦਿੱਤੀਆਂ ਗਈਆਂ। ਸੋ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਅੱਜ ਮੁੜ ਤੋਂ ਸੁਣਵਾਈ ਹੋਈ ਹੈ। ਬੀਤੇ ਦਿਨ ਵੀ ਇਸ ਨੂੰ ਲੈ ਕੇ ਸੁਣਵਾਈ ਹੋਈ ਸੀ। ਦੋਹਾਂ ਧਿਰਾਂ ਵਿਚਾਲੇ ਅੱਜ ਬਹਿਸ ਹੋਈ, ਕਰੀਬ ਦੋ ਘੰਟੇ ਤੱਕ ਬਹਿਸ ਚੱਲਦੀ ਰਹੀ। ਦੱਸ ਦੇ ਕਿ ਹੁਣ ਅਗਲੀ ਸੁਣਵਾਈ ਸੋਮਵਾਰ ਨੂੰ ਹੋਏਗੀ। ਫਿਲਹਾਲ ਨਿਆਇਕ ਹਿਰਾਸਤ ਤਹਿਤ ਨਾਭਾ ਜੇਲ੍ਹ ਵਿੱਚ ਬੰਦ ਨੇ ਬਿਕਰਮ ਸਿੰਘ ਮਜੀਠੀਆ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਵਿਜੀਲੈਂਸ ਨੇ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਸੀ। ਸੋ ਇੱਥੇ ਲਗਾਤਾਰ ਮਾਮਲੇ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਹੈ, ਜ਼ਮਾਨਤ ਅਰਜ਼ੀ ਪਾਈ ਹੈ, ਬੈਰਕ ਬਦਲਣ ਨੂੰ ਲੈ ਕੇ ਵੀ ਲਗਾਤਾਰ ਪਟੀਸ਼ਨ ਪਾਈ ਗਈ ਹੈ। ਸੋ ਬੀਤੇ ਦਿਨ ਵੀ ਸੁਣਵਾਈ ਹੋਈ ਸੀ ਤੇ ਅੱਜ ਇੱਕ ਵਾਰ ਫਿਰ ਤੋਂ ਦੋਹਾਂ ਪੱਖਾਂ ਵੱਲੋਂ ਆਪਣੀਆਂ ਦਲੀਲਾਂ ਦਿੱਤੀਆਂ ਗਈਆਂ, ਬਹਿਸ ਹੋਈ। ਕਰੀਬ ਦੋ ਘੰਟੇ ਤੱਕ ਇੱਥੇ ਦਲੀਲਾਂ ਦੋਹਾਂ ਪੱਖਾਂ ਵੱਲੋਂ ਦਿੱਤੀਆਂ ਗਈਆਂ ਨੇ। ਸੋ ਬਿਕਰਮ ਸਿੰਘ ਮਜੀਠੀਆ ਦੀ ਹੁਣ ਜ਼ਮਾਨਤ ਅਰਜ਼ੀ ਤੇ ਸੁਣਵਾਈ ਸੋਮਵਾਰ ਨੂੰ ਹੋਏਗੀ। ਮੋਹਾਲੀ ਅਦਾਲਤ ਦੇ ਵਿੱਚ ਦੋਹਾਂ ਧਿਰਾਂ ਵਿਚਾਲੇ ਅੱਜ ਇਸ ਮੁੱਦੇ ਨੂੰ ਲੈ ਕੇ ਬਹਿਸ ਹੋਈ, ਦਲੀਲਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਸੋ ਦੋਹਾਂ ਧਿਰਾਂ ਵਿਚਾਲੇ ਇੱਥੇ ਬਹਿਸ ਤੋਂ ਬਾਅਦ ਹੁਣ ਸੋਮਵਾਰ ਤੱਕ ਲਈ ਕਾਰਵਾਈ ਜਿਹੜੀ ਹੈ ਉਹ ਟਲ ਗਈ ਹੈ, ਤਾਂ ਹੁਣ ਸੁਣਵਾਈ ਅਗਲੀ ਸੋਮਵਾਰ ਨੂੰ ਹੋਵੇਗੀ। ਕੀ ਕੋਰਟ ਦਾ ਰੁਖ ਰਹਿੰਦਾ ਹੈ, ਹਲੇ ਕਿਆ ਹੋਰ ਦਲੀਲਾਂ ਦਿੱਤੀਆਂ ਜਾਂਦੀਆਂ ਨੇ? ਦਲਜੀਤ ਸਾਡੇ ਨਾਲ ਜੁੜ ਚੁੱਕੇ ਨੇ। ਦਲਜੀਤ, ਲਗਾਤਾਰ ਬੀਤੇ ਦਿਨ ਵੀ ਜਿਹੜੀ ਸੁਣਵਾਈ ਹੋਈ ਸੀ, ਅੱਜ ਵੀ ਦੋਹਾਂ ਪੱਖਾਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ, ਕੀ ਕੁਝ ਹੋਇਆ ਅੱਜ ਕੋਰਟ ਵਿੱਚ?
ਅਹ ਦੇਖੋ ਰਾਧਾ, ਬਿਕਰਮ ਮਜੀਠੀਆ ਜਿਹੜੀ ਜ਼ਮਾਨਤ ਦਾ ਮਾਮਲਾ ਹੈ, ਇਹਨੂੰ ਲੈ ਕੇ, ਪਟੀਸ਼ਨ ਨੂੰ ਲੈ ਕੇ ਹੁਣ ਤੱਕ ਜਿਹੜੀਆਂ ਸੱਤ ਅੱਠ ਤਰੀਕਾਂ ਜਿਹੜੀਆਂ ਪੈ ਚੁੱਕੀਆਂ ਨੇ। ਅੱਠ ਤਰੀਕਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਲੰਬੀ ਬਹਿਸ ਹੋਈ ਹੈ। ਬਹਿ- ਬਹਿਸ ਹੋਣ ਤੋਂ ਬਾਅਦ ਜਿਹੜਾ ਹੈਗਾ ਅਗਲੀ ਤਰੀਕ ਜਿਹੜੀ ਪੈ ਜਾਂਦੀ ਹੈ ਤੇ ਅੱਜ ਵੀ ਜਿਹੜੀ ਹੈਗੀ ਢਾਈ ਘੰਟੇ ਤਕਰੀਬਨ ਜਿਹੜੀ ਹੈਗੀ ਦੋਵਾਂ ਧਿਰਾਂ ਦੇ ਵਿੱਚ ਬਹਿਸ ਹੋਈ। ਬਹਿਸ ਹੋਣ ਤੋਂ ਬਾਅਦ ਜਿਹੜੀ ਅਗਲੀ ਸੁਣਵਾਈ ਹੈ ਜਿਹੜੀ ਸੋਮਵਾਰ ਤੱਕ ਜਿਹੜੀ ਟਲਦੀ ਹੈ। ਅਗਲੀ ਸੁਣਵਾਈ ਹੁਣ ਜਿਹੜੀ ਕਿ ਸੋਮਵਾਰ ਨੂੰ ਹੋਏਗੀ। ਦੱਸ ਦਈਏ ਕਿ ਇਹਨਾਂ ਦੇ ਵਿੱਚ ਪਹਿਲਾਂ ਜਿਹੜਾ ਹੈਗਾ ਅਹ ਬਿਕਰਮ ਮਜੀਠੀਆ ਦੇ ਵਕੀਲ ਸੀਗੇ, ਉਹਨਾਂ ਵੱਲੋਂ ਆਪਣਾ ਪੱਖ ਰੱਖਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਜਿਹੜੇ ਕਿ ਸਰਕਾਰੀ ਵਕੀਲ ਜਿਹੜੇ ਆਪਣਾ ਪੱਖ ਰੱਖ ਰਹੇ ਨੇ। ਦੱਸ ਦਈਏ ਕਿ ਇਹ ਜਿਹੜੀ ਸੁਣਵਾਈ ਹੈ ਜ਼ਮਾਨਤ ਅਰਜ਼ੀ ਨੂੰ ਲੈ ਕੇ, ਪਹਿਲਾਂ ਜਿਹੜੀਆਂ ਤਰੀਕਾਂ ਸੀ ਚਾਰ ਚਾਰ ਘੰਟੇ ਤੱਕ ਸੁਣਵਾਈ ਚੱਲਦੀ ਰਹੀ। ਅੱਜ ਜਿਹੜੀ ਹੈਗੀ ਢਾਈ ਘੰਟੇ ਜਿਹੜੀ ਸੁਣਵਾਈ ਚੱਲੀ ਹੈ। ਸੁਣਵਾਈ ਢਾਈ ਘੰਟੇ ਦੀ ਸੁਣਵਾਈ ਚੱਲਣ ਤੋਂ ਬਾਅਦ ਜਿਹੜਾ ਹੈਗਾ ਮਾਨਯੋਗ ਜੱਜ ਸਾਹਿਬ ਨੇ ਜਿਹੜਾ ਹੈਗਾ ਅਗਲੀ ਤਰੀਕ ਜਿਹੜੀ ਹੈਗੀ ਹੁਣ ਸੋਮਵਾਰ ਰੱਖੀ ਹੈ। ਹੁਣ ਸੋਮਵਾਰ ਨੂੰ ਦੇਖਣਾ ਹੋਏਗਾ ਇਸ ਜ਼ਮਾਨਤ ਦੀ ਅਰਜ਼ੀ ਦੇ ਉੱਪਰ ਕੀ ਫੈਸਲਾ ਆਉਂਦਾ ਹੈ ਜਾਂ ਫਿਰ ਅੱਗੇ ਕੋਈ ਹੋਰ ਸੁਣਵਾਈ ਚੱਲਦੀ ਹੈ।
ਬਿਲਕੁਲ ਦਲਜੀਤ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰੀ ਕਾਰਵਾਈ ਰਹੀ ਹੈ, ਜੋ ਗ੍ਰਿਫਤਾਰੀ ਹੋਈ ਹੈ, ਉਸ ਨੂੰ ਹਮੇਸ਼ਾ ਹੀ ਚੈਲੰਜ ਜਿਹੜਾ ਕੀਤਾ ਗਿਆ ਹੈ, ਇਸ ਨੂੰ ਪੋਲੀਟੀਕਲ ਵੈਂਡੇਟਾ ਜਿਹੜਾ ਕਰਾਰ ਦਿੱਤਾ ਗਿਆ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਵਕੀਲਾਂ ਵੱਲੋਂ। ਹਾਲਾਂਕਿ ਹੁਣ ਜਿਹੜੀ ਤਿੱਖੀ ਬਹਿਸਾਂ ਹੋਈਆਂ ਨੇ, ਕਈ ਕਈ ਘੰਟੇ ਚੱਲੀ ਹੈ ਬਹਿਸ, ਬੜਾ ਅਹਿਮ ਹੋਏਗਾ ਦੇਖਣਾ ਕਿ ਆਉਣ ਵਾਲੇ ਸਮੇਂ ਵਿੱਚ ਕੋਰਟ ਦਾ ਕੀ ਰੁਖ ਰਹਿੰਦਾ।
ਦੇਖੋ, ਬਿਲਕੁਲ ਜਿਹੜੇ ਬਿਕਰਮ ਮਜੀਠੀਆ ਦੇ ਵਕੀਲ ਹੈ, ਇਹਨਾਂ ਵੱਲੋਂ ਲਗਾਤਾਰ ਇਹ ਵੀ ਦੋਸ਼ ਲਗਾਇਆ ਜਾਵੇ ਕਿ ਜਿਹੜਾ ਇਸ ਮਾਮਲੇ ਨੂੰ ਲਗਾਤਾਰ ਜਿਹੜਾ ਹੈਗਾ ਸਰਕਾਰ ਖਿੱਚ ਰਹੀ ਹੈ, ਇਹਨਾਂ ਕੋਲ ਕੁਝ ਟਾਈਮ ਹੈ ਨਹੀਂ ਹੈ। ਇਹੀ ਜਿਹੜਾ ਕੋਰਟ ਦੇ ਵਿੱਚ ਵੀ ਜਿਹੜੀਆਂ ਤਰੀਕਾਂ ਟਾਈਮ ਪਹਿਲਾਂ, ਕਿਉਂਕਿ ਵਿਜੀਲੈਂਸ ਵੱਲੋਂ ਜਿਹੜਾ ਟਾਈਮ ਲਿੱਤਾ ਗਿਆ ਸੀਗਾ ਪਹਿਲੀਆਂ ਤਰੀਕਾਂ ਦੇ ਵਿੱਚ, ਤੋਂ ਬਾਅਦ ਫਿਰ ਉਹਨਾਂ ਨੂੰ ਜਵਾਬ ਦਾਖਲ ਕੀਤਾ ਸੀਗਾ ਤੇ ਇਹਨਾਂ ਦੋਸ਼ ਇਹੀ ਲਗਾਇਆ ਜਾ ਰਿਹਾ ਕਿ ਜਿਹੜਾ ਵਿਜੀਲੈਂਸ ਇਹਨੂੰ ਖਿੱਚ ਰਹੀ ਹੈ, ਇਹਦੇ ਵਿੱਚ ਕੇਸ ਦੇ ਵਿੱਚ ਕੁਝ ਨਹੀਂ ਹੈਗਾ।
ਜੀ
ਪਰ ਹੁਣ ਦੇਖਣਾ ਹੋਏਗਾ ਕਿ ਜੋ ਪੱਖ ਜਿਹੜੇ ਵਕੀਲਾਂ ਸਾਹਿਬਾਂ ਨੂੰ ਰੱਖੇ ਗਏ, ਮਜੀਠੀਆ ਦੇ ਵਕੀਲਾਂ ਵੱਲੋਂ ਰੱਖੇ ਗਏ, ਸਰਕਾਰੀ ਵਕੀਲਾਂ ਵੱਲੋਂ ਰੱਖੇ ਗਏ, ਉਹਨੂੰ ਲੈ ਕੇ ਹੁਣ ਜਿਹੜੀ ਮਾਨਯੋਗ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ।
ਜੀ ਜੀ ਦਲਜੀਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਹੁਣ ਸੋਮਵਾਰ ਨੂੰ ਜਿਹੜਾ ਹੈ ਇਸ ਮਾਮਲੇ ਸੰਬੰਧੀ ਅਗਲੀ ਸੁਣਵਾਈ ਹੋਵੇਗੀ।